ਕਹਿੰਦੇ ਨਹੀਂ ਮਾਫ ਕਰਨਾ।
ਕੀ ਕਹਿੰਦੇ ਹੁਣ?
ਕਹਿੰਦੇ ਕਿ ਤੂੰ ਜਿਹੜਾ ਕੰਮ ਕੀਤਾ ਸਹੀ ਨਹੀਂ ਹੈਗਾ।
ਉਹ ਤਾਂ ਬਿਲਕੁਲ ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ।
ਮੈਂ ਤੇ ਮਿੰਨਤਾਂ ਕੀਤੀਆਂ ਸੀ, ਮਾਫੀਆਂ ਵੀ ਮੰਗੀਆਂ ਸੀ, ਪਰ ਮੰਮੀ ਡੈਡੀ ਤੇ ਚਲੋ ਮੰਨ ਗਏ ਸੀ, ਡੈਡੀ ਦਾ ਸੁਭਾਅ ਦਾ ਤੁਹਾਨੂੰ ਪਤਾ ਹੀ।
ਲੱਭਣ
ਵੇਖ ਲੈ ਕਰੀ ਸਮਝਾ ਕੇ, ਜੇ ਸਮਝਦੀ ਹੈ ਠੀਕ ਆ, ਨਹੀਂ ਤੇ ਫਿਰ ਇਹਨੂੰ ਛੁੱਟੀ ਕਰ ਦਿੰਦੇ ਆ ਇਹਦੀ।
ਨਹੀਂ, ਛੁੱਟੀ ਕਿੱਦਾਂ ਕਿੱਦਾਂ ਗੱਲ ਬਣੂਗੀ ਫਿਰ, ਮੈਂ ਤੇ ਔਖਾ ਹੋਣਾ ਕੰਮ ਮੇਰਾ ਵੀ ਬੜਾ।
ਇਹ ਪੁੱਤ ਤੂੰ ਫਿਰ ਉਦੋਂ ਆਪਣਾ ਸੋਚ ਵਿਚਾਰ ਕੇ ਕੰਮ ਕਰਨਾ ਸੀ ਨਾ ਇਹ।
ਕਰਨਾ ਤਾਂ ਹੈ ਹੀ, ਚਲੋ ਮੇਰੀ ਗਲਤੀ ਸੀ, ਮੈਂ ਆਪਣੀ ਗਲਤੀ ਮੰਨਦਾ ਵਾਂ।
ਮੰਮੀ ਨਾ ਹਜੇ ਉੱਠੀ ਨਹੀਂ ਹੈ। ਇੱਦਾਂ ਕਰਦੀ ਆ, ਕਿਚਨ 'ਚ ਜਾਂਦੀ ਆ, ਕੁਛ ਨਾ ਬਣਾਉਂਦੀ ਆ ਸਬਜ਼ੀ ਵਗੈਰਾ ਤੇ ਫੁਲਕੇ ਲਾਉਂਦੀ ਆ। ਜੇ ਮੈਂ ਨਾ ਕੰਮ ਕਰਾਂਗੀ ਨਾ, ਸ਼ਾਇਦ ਮੰਮੀ ਦੇ ਸੁਭਾਅ 'ਚ ਫਰਕ ਪੈ ਜਾਵੇ।
ਇੱਦਾਂ ਕਰਦਾ, ਪਰਨਾ ਬੰਨ੍ਹ ਕੇ ਨਾ ਫਟਾਫਟ ਪਹਿਲਾਂ ਨਾ ਦੀਪ ਨੂੰ ਆਵਾਜ਼ ਮਾਰਦਾ, ਉਹਨੂੰ ਪੁੱਛਦਾ ਤੈਨੂੰ ਜਿਹੜਾ ਕੰਮ ਕਿਹਾ ਸੀ ਕੀਤਾ? ਦੀਪ।
ਹਾਂਜੀ।
ਇੱਧਰ ਆ ਬਾਊ, ਗੱਲ ਸੁਣ ਮੇਰੀ।
ਆ ਗਈ।
ਦੀਪ।
ਹਾਂਜੀ।
ਇੱਧਰ ਆ ਬਾਊ, ਗੱਲ ਸੁਣ, ਇੱਥੇ ਬੈਠ।
ਹਾਂਜੀ।
ਜਿਹੜਾ ਤੈਨੂੰ ਕੰਮ ਕਿਹਾ ਸੀ ਮੈਂ ਕੀਤਾ ਉਹ?
ਹਾਂਜੀ, ਮੈਂ ਗਈ ਸੀ ਮੰਮੀ ਹੁਣਾਂ ਕੋਲ। ਮੰਮੀ ਤੇ ਨਾ ਗੁੱਸੇ 'ਚ ਹੀ ਬੜੇ ਸੀ।
ਅੱਛਾ।
ਤੇ ਮੰਮੀ ਪੈਰਾਂ ਤੇ ਪਾਣੀ ਨਹੀਂ ਆਉਣ ਦਿੰਦੇ, ਕਹਿੰਦੇ ਨਹੀਂ ਮਾਫ ਕਰਨਾ।
ਕੀ ਕਹਿੰਦੇ ਹੁਣ?
ਕਹਿੰਦੇ ਕਿ ਤੂੰ ਜਿਹੜਾ ਕੰਮ ਕੀਤਾ ਸਹੀ ਨਹੀਂ ਹੈਗਾ।
ਉਹ ਤਾਂ ਬਿਲਕੁਲ ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ।
ਮੈਂ ਤੇ ਮਿੰਨਤਾਂ ਕੀਤੀਆਂ ਸੀ, ਮਾਫੀਆਂ ਵੀ ਮੰਗੀਆਂ ਸੀ, ਪਰ ਮੰਮੀ ਡੈਡੀ ਤੇ ਚਲੋ ਮੰਨ ਗਏ ਸੀ, ਡੈਡੀ ਦਾ ਸੁਭਾਅ ਦਾ ਤੁਹਾਨੂੰ ਪਤਾ ਹੀ ਹੈ।
ਲੱਗ ਗਈ, ਡੈਡੀ ਵੀ ਲੱਗ ਗਈ?
ਹਾਂ, ਡੈਡੀ ਵੀ ਲੱਗ ਗਏ ਸੀ।
ਅੱਛਾ।
ਪਰ ਮੰਮੀ ਨਹੀਂ ਮੰਨਣ ਦੇ। ਫੇਰ ਮੈਂ ਤਰਲੇ ਤੁਰਲੇ ਮਾਰੇ ਆ, ਮਿੰਨਤਾਂ ਕੀਤੀਆਂ ਕਿ ਚਲੋ ਇੱਕ ਵਾਰ ਮਾਫ ਕਰ ਦਿਓ, ਦੁਬਾਰਾ ਮੈਂ ਗਲਤੀ ਨਹੀਂ ਕਰਦੀ, ਪਰ ਮੰਮੀ ਨਹੀਂ ਮੰਨਣ ਦੇ।
ਅੱਛਾ।
ਫੇਰ ਕੀ ਹੋਈ, ਬਾਅਦ ਚੋਂ ਡੈਡੀ ਨੇ ਮੰਮੀ ਨੂੰ ਸਮਝਾਇਆ ਕਿ ਚੱਲ ਕੋਈ ਨਹੀਂ, ਇੱਕ ਵਾਰ ਮਾਫ ਕਰ ਦੇ, ਪਰ ਫਿਰ ਮੰਮੀ ਤੁਹਾਨੂੰ ਪਤਾ ਨਹੀਂ ਮੰਨੇ। ਮੰਮੀ ਹੁਣ ਕਹਿੰਦੇ ਆ ਕਿ ਆਪਣੀ ਮਾਂ ਨੂੰ ਬੁਲਾ, ਫੇਰ ਮੈਂ ਮਾਫੀ ਕਰਨੀ।
ਤੇ ਯਾਰ ਜੇ ਮੰਮੀ ਨੂੰ ਬੁਲਾਇਆ ਫਿਰ ਤੇ ਖਲਾਰਾ ਬੜਾ ਵੱਜਣਾ।
ਮੰਮੀ ਦਾ ਤੇ ਫੋਨ ਆਇਆ ਸੀ ਮੈਨੂੰ, ਤੇ ਮੰਮੀ ਮੈਨੂੰ ਪੁੱਛਣ ਦੇ ਸੀ ਰਾਜੀ ਬਾਜੀ, ਤੇ ਮੈਂ ਕਿਹਾ ਹਾਂ ਮੰਮੀ ਠੀਕ ਠਾਕ ਆ, ਮੰਮੀ ਨਾਲ ਤੇ ਮੈਂ ਕੋਈ ਗੱਲ ਹੀ ਨਹੀਂ ਕੀਤੀ।
ਅੱਛਾ।
ਜੇ ਮੰਮੀ ਨਾਲ ਗੱਲ ਕਰ ਲੈਂਦੀ, ਮੰਮੀ ਨੇ ਤੇ ਮੈਨੂੰ ਇਹੀ ਕਹਿਣਾ ਸੀ, ਤੈਨੂੰ ਮੈਂ ਕਿਹਾ ਸੀ ਨਾ ਪਿੰਡ 'ਚ ਵਿਆਹ ਨਾ ਕਰਾ, ਤੈਨੂੰ ਹੀ ਆਖਰ ਆਈ ਸੀ ਪਿੰਡ 'ਚ ਵਿਆਹ ਕਰਾਉਣ ਦੀ।
ਤੇ ਹੁਣ ਫਿਰ ਕਿੱਦਾਂ ਕਰਨੀ ਹੈ?
ਮੰਮੀ ਨੀ ਉਹ ਮੰਨਣ ਦੀ, ਕਹਿੰਦੇ ਜਾ ਜਾ, ਮਤਲਬ ਆਪਣੀ ਮਾਂ ਨੂੰ ਫੋਨ ਕਰ, ਮਤਲਬ ਕਰ, ਜੇ ਤੂੰ ਨਹੀਂ ਕੀਤਾ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਤੇ ਫਿਰ ਹੁਣ ਕਹਿਣਾ ਹੀ ਪੈਣਾ ਉਹਨਾਂ ਨੂੰ, ਸੱਦਣਾ ਹੀ ਪੈਣਾ ਫਿਰ, ਜੇ ਹਿਸਾਬ ਨਾਲ ਕੰਮ ਚੱਲਣ ਡਿਆ।
ਤੇ
ਰੋਜ਼ ਰੋਜ਼ ਏਦਾਂ ਰੌਲਾ ਪਿਆ ਕਿੱਦਾਂ ਕੰਮ ਚੱਲੂਗਾ?
ਮੰਮੀ ਮੇਰੇ ਕਿਹੜੇ ਉਹ ਆ, ਸਹੀ ਆ, ਮੰਮੀ ਮੇਰੇ ਆਪ ਬੜਾ ਬਥੇਰਾ ਗੁੱਸੇ ਵਾਲੇ ਆ।
ਫਿਰ ਗੁੱਸਾ ਫਿਰ ਹੁਣ ਤੈਨੂੰ ਪਤਾ ਹੀ ਆ ਵੀ ਉਹ ਹਰ ਇੱਕ ਦਾ ਸੁਭਾਅ ਜਿਹੜਾ ਵੱਖਰਾ ਹੁੰਦਾ ਵਾ। ਕਿਸੇ ਨੂੰ ਗੁੱਸਾ ਵੱਧ ਹੁੰਦਾ, ਕਿਸੇ ਨੂੰ ਘੱਟ ਆਉਂਦਾ।
ਚੱਲ ਮੈਂ ਪਤਾ ਕੀ ਕੀਤਾ, ਮੰਮੀ ਨੂੰ ਤੇ ਮੈਂ ਕਹਿ ਤਾ, ਮੈਂ ਕਿਹਾ ਕੋਈ ਨਾ, ਮੈਂ ਕਰਦੀ ਮੰਮੀ ਨੂੰ ਫੋਨ ਤੇ ਆਂਦੇ ਆ, ਪਰ ਦੋ ਚਾਰ ਦਿਨ ਹੁਣ, ਦੋ ਤਿੰਨ ਦਿਨ ਤੇ ਲੰਘ ਗਏ ਆ, ਦੋ ਚਾਰ ਦਿਨ ਹੋਰ ਲੰਘ ਗਏ, ਗੱਲ ਠੰਡੀ ਪੈ ਜਾਣੀ ਆ। ਤੇ ਮੰਮੀ ਨੂੰ ਨੀ ਮੈਂ ਹਜੇ ਬੁਲਾਉਣਾ, ਮੰਮੀ ਨੂੰ ਫਿਰ ਆਪੇ ਮੰਮੀ ਆਣਗੇ, ਰੁਕ ਕੇ ਆਣਗੇ।
ਪਰ ਤੈਨੂੰ ਇੱਧਰ ਮੰਮੀ ਦਾ ਸੁਭਾਅ ਪਤਾ ਨਾ।
ਓਦਾਂ
ਮਾਫ ਕਰਨ ਵਾਲਿਆਂ 'ਚ ਹੈ ਨਹੀਂ ਆ, ਜਿਹੜੀ ਉਹਨਾਂ ਨੇ ਗੱਲ ਕਹਿਤੀ ਨਾ ਉਹ ਕਰਵਾਉਂਦੇ ਆ।
ਓਦਾਂ ਮੰਮੀ ਮੈਨੂੰ ਕਹਿੰਦੇ ਸੀ ਕਿ ਤੂੰ ਆਈ ਨਹੀਂ ਨਾ, ਤੂੰ ਫੋਨ ਕਰਦੀ ਐ, ਤੇ ਚੱਕਰ ਹੀ ਮਾਰ ਜਾ। ਤੇ ਮੈਂ ਕਿਹਾ ਮੰਮੀ ਕਿੱਥੇ ਟਾਈਮ ਹੀ ਨਹੀਂ ਲੱਗਦਾ, ਘਰ ਦੇ ਕੰਮ ਹੀ ਬੜੇ ਹੁੰਦੇ। ਤੇ ਮੰਮੀ ਸਗੋਂ ਹੱਸਣ ਦੇ ਸੀ, ਕਹਿੰਦੇ ਲੈ ਤੂੰ ਘਰ ਦੇ ਕੰਮ ਵੀ ਕਰ ਲੈਂਦੀ ਹੁਣ, ਰੋਟੀ ਪਾਣੀ। ਮੈਂ ਕਿਹਾ ਹਾਂਜੀ। ਤੇ ਕਹਿੰਦੇ ਸੀ ਕੋਈ ਨਾ ਆਉਂਗੀ ਮੈਂ ਤੇਰੇ ਹੱਥ ਦੀ ਰੋਟੀ ਖਾਣ। ਹੁਣ ਪਤਾ ਨਹੀਂ ਮੰਮੀ ਕਦੋਂ ਆਉਂਦੇ ਆ।
ਹੂੰ ਹੂੰ ਉਹ ਤੇ ਤੇਰੀ ਗੱਲ ਠੀਕ ਆ, ਤੇ ਪਰ ਇਹਨਾਂ ਨੂੰ ਇੰਨੇ ਦਿਨ ਕਿੱਦਾਂ ਟਾਲ ਕੇ ਰੱਖੇਂਗੀ ਫਿਰ?
ਤੁਸੀਂ ਮੰਮੀ ਨਾਲ ਗੱਲ ਕਰੋ।
ਮੇਰੀ ਗੱਲ ਸੁਣ, ਮੰਮੀ ਨਾਲ ਨਹੀਂ ਮੈਂ ਗੱਲ ਕਰਨੀ, ਪਹਿਲਾਂ ਮੈਂ ਕਰੂੰਗਾ ਡੈਡੀ ਨਾਲ ਗੱਲ।
ਚਲੋ ਡੈਡੀ ਨਾਲ ਗੱਲ ਕਰ ਲਿਓ।
ਆਹੋ, ਡੈਡੀ ਨਾਲ ਗੱਲ ਕਰਕੇ ਤੇ ਉਸ ਤੋਂ ਬਾਅਦ ਫਿਰ ਵੇਖਾਂਗੇ ਕੀ ਆਂਦੇ ਡੈਡੀ।
ਮੰਮੀ ਨੂੰ ਡੈਡੀ ਨੂੰ ਕਿਹੋ ਕਿ ਇੱਕ ਵਾਰ ਚਲੋ ਉਹਨੂੰ ਮਾਫ ਕਰ ਦਿਓ, ਕਿ ਗਲਤੀ ਹੋ ਜਾਂਦੀ ਹੈ, ਤੇ ਮੈਂ ਵੀ ਉਹਨੂੰ ਝਿੜਕਿਆ, ਤੇ ਕੋਈ ਨਾ ਗਾਂਹ ਤੋਂ ਇੱਦਾਂ ਦੀ ਕੋਈ ਗਲਤੀ ਨਹੀਂ ਕਰੂਗੀ। ਤੇ ਮੰਮੀ ਨੂੰ ਕਹੋ ਕਿ ਸ਼ਹਿਰ ਵਾਲੇ ਮੰਮੀ ਨੂੰ ਨਾ ਬੁਲਾਉਣ, ਤੇ ਕੋਈ ਨਾ ਮੈਂ ਅੱਗੇ ਤੋਂ ਕੋਈ ਗਲਤੀ ਨਹੀਂ ਕਰਦੀ ਇੱਦਾਂ ਦੀ।
ਮੰਮੀ ਨੂੰ ਕੀ ਹੁਣ ਡੈਡੀ ਨੂੰ ਕਹਿਣਾ ਪੈਣਾ ਵਾ ਕਿ ਮੰਮੀ ਨੂੰ ਕੀ ਕਵਾਂ? ਪਹਿਲਾਂ ਡੈਡੀ ਨਾਲ ਗੱਲ ਕਰਨੀ ਪੈਣੀ ਹੈ।
ਚਲੋ ਡੈਡੀ ਨਾਲ ਗੱਲ ਕਰ ਲਓ।
ਜੇ ਮੰਨਣਗੇ ਤੇ ਤਾਂ ਹੀ ਆ।
ਕੋਈ ਨਾ, ਡੈਡੀ ਦਾ ਸੁਭਾਅ ਹੋਰ ਆ, ਡੈਡੀ ਨੇ ਕੁਛ ਨੀ।
ਉਹ ਯਾਰ ਡੈਡੀ ਦਾ ਸੁਭਾਅ ਹੋਰ ਆ, ਡੈਡੀ ਫਿਰ ਜਦੋਂ ਮੰਮੀ ਅੜ ਜਾਂਦੇ ਆ ਨਾ ਆਪਣੇ ਸੁਭਾਅ ਦੀ ਗੱਲ ਤੇ, ਉਹਨਾਂ ਨੇ ਫਿਰ ਕਿਸੇ ਦੀ ਵੀ ਨਹੀਂ ਸੁਣਨੀ ਹੁੰਦੀ।
ਚਲੋ ਕੋਈ ਨਹੀਂ, ਤੁਸੀਂ ਡੈਡੀ ਨਾਲ ਗੱਲ ਕਰੋ, ਦੇਖੋ ਕੀ ਕਹਿੰਦੇ ਆ, ਫਿਰ ਆਪਾਂ ਬਾਕੀ ਗੱਲ ਕਰਾਂਗੇ। ਤੇ ਹੁਣ ਏਦਾਂ ਮੈਂ ਰੋਟੀ ਬਣਾ ਦਿੰਨੀ ਆ ਤੇ ਆਣ ਕੇ ਰੋਟੀ ਖਾ ਲਓ।
ਚੱਲ ਠੀਕ ਆ, ਜਾ। ਗੱਲ ਕਰਨੀ ਇੱਥੇ ਹੁਣ, ਗੱਲ ਕਰਨ ਨੂੰ ਮੈਨੂੰ ਗਾੜੀ ਰੱਖਿਆ, ਪੁੱਠੇ ਸਿੱਧੇ ਕੰਮ ਕਰਨੇ ਆਪ। ਡੈਡੀ ਨਾਲ ਗੱਲ ਕਰ ਲੋ, ਕਦੀ ਮੰਮੀ ਨਾਲ ਕਰ ਲੋ, ਕੀ ਹਾਲ ਹੈ ਇਹਦਾ। ਡੈਡੀ ਜੀ
ਆ ਜਾ ਪੁੱਤ, ਆ ਜਾ।
ਇੱਥੇ ਬੈਠੇ?
ਆਹੋ, ਮੈਂ ਵੇਖਣ ਡਿਆ ਸੀ।
ਮੈਂ ਹਾਂ ਗੱਲ ਕਰਨੀ ਕਿ ਤੁਹਾਡੇ ਨਾਲ।
ਹਾਂਜੀ, ਦੱਸੋ।
ਚਲੋ ਦੀਪ ਗਈ ਸੀ ਮਾਫੀ ਮੰਗਣ, ਜਿੱਦਾਂ ਤੁਸੀਂ ਵੀ ਉੱਥੇ ਚੱਲ ਬੈਠੇ ਸੀ।
ਅੱਛਾ।
ਤੇ ਉਹ ਹੁਣ ਕੰਮ ਬੜਾ ਖਰਾਬ ਹੋ ਗਿਆ।
ਕੀ ਹੋਇਆ?
ਉਹ ਮੰਮੀ ਹੁਣ ਕਹਿਣ ਡਈ ਆ ਦੀਪ ਨੂੰ ਵੀ ਆਪਣੀ ਮਾਂ ਨੂੰ ਸੱਦ, ਤੇ ਮੈਂ ਫਿਰ ਤੇਰੇ ਨਾਲ ਗੱਲ ਕਰਨੀ ਜਿਹੜੀ ਵੀ ਕਰਨੀ ਹੁਣ।
ਉਹ ਮੇਰੀ ਗੱਲ ਸੁਣ, ਜੇ ਤੂੰ ਚੰਗਾ ਹੋਵੇਂ ਤੇ ਉਹਦੀ ਮਾਂ ਨੂੰ ਸੱਦਣ ਦੀ ਲੋੜ ਹੀ ਨਹੀਂ ਆ। ਤੂੰ ਮਾੜੀ ਮੋਟੀ ਯੁੱਤ ਰੱਖਦਾ ਵੀ ਮਾਂ ਮੇਰੀ ਨੂੰ ਇਹ ਕੀ ਕਰਦੀ ਫਿਰਨ ਡਈ ਆ। ਤੇ ਦਬਕਾ ਤੇ ਮਾਰਦਾ ਤੂੰ।
ਉਹ ਇਹ ਗੱਲ ਤੇ ਮੈਂ ਵੀ ਕੀਤੀ ਉਹਦੇ ਨਾਲ, ਪਰ ਉਹਨੇ ਮੇਰੇ ਤੋਂ ਵੀ ਚੋਰੀ ਰੱਖਿਆ ਨਾ, ਮੈਨੂੰ ਨਹੀਂ ਇਹ ਚੀਜ਼ ਦਾ ਪਤਾ ਹੈਗਾ।
ਹੈਂ। ਉਹ Lakhbir, ਉਹ ਮੇਰੀ ਗੱਲ ਸੁਣ, ਕਿਹੜੀ ਜਨਾਨੀ ਆ ਜਿਹੜੀ ਆਪਣੇ ਬੰਦੇ ਤੋਂ ਬਗੈਰ ਜਿਹੜਾ ਇਦਾਂ ਦਾ ਕੰਮ ਕਰ ਲੈਂਦੀ ਆ?
ਨਾ ਉਹਨੇ ਮੇਰੇ ਨਾਲ ਗੱਲ ਕੀਤੀ ਹੁੰਦੀ।
ਬੰਦੇ ਨੂੰ ਸਾਰਾ ਪਤਾ ਹੁੰਦਾ ਵਾ, ਜਨਾਨੀ ਨੂੰ ਸ਼ਹਿ ਦਿੰਦਾ ਵਾ ਬੰਦਾ ਵੀ ਆਹ ਕੰਮ ਕਰ ਤੂੰ।
ਹੂੰ। ਜੇ ਤੇ ਉਹਨੇ ਡੈਡੀ ਜੀ ਮੇਰੇ ਕੋਲ ਪੈਸੇ ਲਏ ਹੁੰਦੇ ਨਾ, ਤੇ ਫਿਰ ਤੇ ਮੈਂ ਕਹਿ ਹੀ ਦਿੰਦਾ, ਉਹਨੂੰ ਪੁੱਛ ਵੀ ਲੈਂਦਾ ਵੀ ਤੂੰ ਵਰਤਣੇ ਕਿੱਥੇ ਆ। ਮੈਨੂੰ ਤੇ ਪਤਾ ਵੀ ਬਾਅਦ ਚ ਲੱਗਾ ਵੀ ਇਹਨੇ ਮੰਗਾਏ ਆਪਣੀ ਸਹੇਲੀ ਕੋਲ ਪੈਸੇ ਆ।
ਉਹ ਜਾਣ ਦੇ।
ਇਸੇ ਗੱਲ ਦਾ ਤਾਂ ਰੱਟਾ ਪਿਆ ਵਾ। ਹੁਣ ਜੇ ਮੰਨ ਲਓ ਉਹਦੀ ਮਾਂ ਆ ਗਈ ਇੱਥੇ, ਫਿਰ ਤੇ ਖਲਾਰਾ ਬੜਾ ਪੈਣਾ, ਫਿਰ ਤੇ ਸਾਂਭਿਆ ਨਹੀਂ ਜਾਣਾ। ਤੇ
ਤੇ ਬਾਹੂ ਹੁਣ ਫਿਰ ਜਿਹੜਾ ਇਹ ਕੰਮ ਹੋਊਗਾ ਕਿੱਦਾਂ ਹੋਊਗਾ? ਉਹਦੀ ਮਾਂ ਨੂੰ ਪਤਾ ਹੋਊਗਾ ਵੀ ਮੇਰੀ ਧੀ ਆ ਕੰਮ ਕਰਦੀ ਫਿਰਦੀ ਆ, ਤੇ ਗਾੜੀ ਤੈਨੂੰ ਡੱਕਾ ਤੇ ਡਿਆ ਹੋਊਗਾ, ਗਾੜੀ ਤੇ ਨਾ ਕਰੂਗੀ ਇਹ ਕੰਮ।
ਉਹ ਤੇ ਚਲੋ ਮੈਂ ਤੁਹਾਡੀ ਗੱਲ ਮੰਨਦਾ ਵਾਂ, ਪਰ ਹੁਣ ਆਪਾਂ ਇਦਾਂ ਕਰੀਏ, ਉਹਨੂੰ ਇੱਕ ਵਾਰੀ ਦੇ ਦਿਓ ਮਾਫੀ ਕੁੜੀ ਨੂੰ, ਤੇ ਇਹਨੂੰ ਇੱਕ ਵਾਰੀ ਆ ਰਹਿਣ ਦਿਓ, ਉਹਦੀ ਮਾਂ ਨੂੰ ਇੱਕ ਨਾ ਬੁਲਾਓ।
ਮੇਰੀ ਗੱਲ ਸੁਣ ਲੈ, ਮੇਰੇ ਵੱਲੋਂ ਤੇ ਮਾਫੀ ਮਾਫੀ ਆ। ਤੇਰੀ ਮਾਂ ਨੇ ਤੇ ਉਹਨੂੰ ਉੱਥੇ ਭਜਾਤਾ ਵਾ, ਆਈ ਉੱਥੇ ਮਾਫੀ ਮੰਗਣ, ਉਹ ਕਹਿੰਦੀ ਜਾ ਭੱਜ ਇੱਥੋਂ।
ਹੁਣ ਫਿਰ ਕਿੱਦਾਂ ਕਰੀਏ?
ਉਹ ਕਰਨਾ ਕੀ ਆ ਹੁਣ, ਮੈਂ ਤੈਨੂੰ ਕੀ ਦੱਸਾਂ? ਇਹੋ ਹੀ ਆਪਣੀ ਮਾਂ ਦੇ ਪੈਰ ਪੂਰ ਫੜ ਲਾ, ਜੇ ਤੇ ਮੰਨਦੀ ਆ ਠੀਕ ਆ, ਨਹੀਂ ਤੇ ਉਹਨੇ ਤੇ ਫੋਨ ਕਰ ਹੀ ਦੇਣਾ ਫਿਰ।
ਉਹ ਆਹੋ, ਉਹ ਤੇ ਹੈ ਹੀ ਆ, ਜੇ ਇਹ ਨਾ ਕਰੂਗੀ ਤੇ ਫਿਰ ਮੰਮੀ ਨੇ ਤੇ ਕਰਨਾ ਹੀ ਆ।
ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ।
ਪਰ ਜੇ ਇੱਕ ਵਾਰੀ ਉਹ ਆ ਗਈ ਮਾਤਾ ਇੱਥੇ ਤੇ ਫਿਰ ਤੇ ਇਹਦੀਆਂ ਵੀ ਜੜ੍ਹਾਂ ਪੁੱਟੀਆਂ ਜਾਣੀਆਂ, ਫਿਰ ਗੱਲ ਖਰਾਬ ਹੋਣਾ ਕੰਮ ਬੜਾ।
ਜੇ ਪੁੱਤ ਇਹਨੂੰ ਇਸ ਗੱਲ ਦਾ ਫਿਕਰ ਹੁੰਦਾ ਨਾ ਵੀ ਮੇਰੀਆਂ ਜੜ੍ਹਾਂ ਪੁੱਟੀਆਂ ਜਾਣੀਆਂ, ਤੇ ਇਹਨੂੰ ਇਹ ਕੰਮ ਕਰਨਾ ਨਹੀਂ ਚਾਹੀਦਾ।
ਹੁਣ ਤੇ ਮੈਨੂੰ ਆਪ ਨਹੀਂ ਸਮਝ ਆਉਂਦੀ ਵੀ ਹੁਣ ਕਰਨਾ ਤੇ ਕਰਨਾ ਕੀ ਹੈ। ਸੋਚਿਆ ਕੋ ਹੋਰ ਹੀ ਹੁੰਦਾ ਵਾ, ਹੋ ਕੋ ਹੋਰ ਹੀ ਜਾਂਦਾ ਵਾ।
ਉਹ ਕਦੀ ਸੱਸਾਂ ਵੀ ਇਦਾਂ ਬੱਸ 'ਚ ਹੋਈਆਂ ਵਾ ਜਿੱਦਾਂ ਇਹ ਕਰਨ ਡਈ ਆ ਟੂਣੇ ਟੱਛਣਿਆਂ ਨਾਲ?
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਇਹਦੇ ਦਿਮਾਗ 'ਚ ਚੱਲਣ ਕੀ ਡਿਆ।
ਉਹਦੇ ਨਾ ਖਾਨੇ 'ਚ ਗੱਲ ਪਾ ਵੀ ਗੁਰੂ ਘਰੋਂ ਮਿਲਣਾ ਵਾ ਸਭ ਕੁਝ, ਜੇ ਉੱਥੇ ਜਾਵਾਂਗੇ ਮੱਥਾ ਟੇਕਾਂਗੇ, ਉਹਨੇ ਦੇਣਾ ਸਭ ਕੁਝ, ਤੇ ਆਹ ਜਿਹੜੇ ਟੂਣੇ ਟੱਛਣਾਂ ਨਾਲ ਨਹੀਂ ਕੰਮ ਚੱਲਦੇ ਹੁੰਦੇ।
ਮੈਂ ਇਦਾਂ ਕਰਦਾ, ਮੈਂ ਨਾਲ ਗੱਲ ਕਰਦਾ, ਉਹਨੂੰ ਕਹਿੰਦਾ ਵੀ ਪਾਠ ਕਰਿਆ ਕਰ ਸਵੇਰੇ ਉੱਠ ਕੇ, ਮੈਂ ਗੁਰਦੁਆਰੇ ਜਾਇਆ ਕਰ, ਫਿਰ ਕੀ ਆ, ਬਸ ਫਿਰ ਥੋੜਾ ਜਿਹਾ ਠੀਕ ਹੋਊਗੀ, ਨਹੀਂ ਤੇ ਉਦਾਂ ਨਹੀਂ ਗੱਲ ਬਣਨੀ ਕੋਈ ਵੀ।
ਵੇਖ ਲੈ ਕਰੀ ਸਮਝਾ ਕੇ, ਜੇ ਸਮਝਦੀ ਆ ਠੀਕ ਆ, ਨਹੀਂ ਤੇ ਫਿਰ ਇਹਨੂੰ ਛੁੱਟੀ ਕਰ ਦਿੰਦੇ ਆ ਇਹਦੀ।
ਨਹੀਂ, ਛੁੱਟੀ ਕਿੱਦਾਂ ਕਿੱਦਾਂ ਗੱਲ ਬਣੂਗੀ ਫਿਰ, ਮੈਂ ਤੇ ਔਖਾ ਹੋਣਾ ਕੰਮ ਮੇਰਾ ਵੀ ਬੜਾ।
ਇਹ ਪੁੱਤ ਤੂੰ ਫਿਰ ਉਦੋਂ ਆਪਣਾ ਸੋਚ ਵਿਚਾਰ ਕੇ ਕੰਮ ਕਰਨਾ ਸੀ ਨਾ ਇਹ।
ਕਰਨਾ ਤਾਂ ਹੈ ਹੀ, ਚਲੋ ਮੇਰੀ ਗਲਤੀ ਸੀ, ਮੈਂ ਆਪਣੀ ਗਲਤੀ ਮੰਨਦਾ ਵਾਂ, ਪਰ ਜਦੋਂ ਗਲਤੀ ਇੱਕ ਵਾਰੀ ਹੋ ਜਾਏ ਤੇ ਫਿਰ ਹੁਣ ਦੱਸੋ ਕੀ ਕਰੀਏ ਉੱਥੇ?
ਉਹ ਪੁੱਤ ਗਲਤੀ ਤੂੰ ਉਦੋਂ ਸਾਡੇ ਨਾਲ ਕੋਈ ਸਲਾਹ ਕਰਦਾ ਤੇ ਅਸੀਂ ਤੈਨੂੰ ਦੱਸਦੇ ਵੀ ਪੁੱਤ ਇਦਾਂ ਨਾ ਇਦਾਂ ਕਰ। ਤੂੰ ਤਾਂ ਸਾਡੀ ਸੁਣੀ ਨਹੀਂ ਗਿਣੀ ਨਹੀਂ, ਆਪੇ ਹੀ ਉਹਨੂੰ ਲੈ ਕੇ ਤੇ ਘਰ ਆ ਗਿਆ।
ਗਲਤੀ ਤੇ ਮੇਰੇ ਕੋਲ ਹੋਈ ਆ, ਪਰ ਹੁਣ ਮੈਂ ਵੀ ਹੁਣ ਉਹਦੀ ਸਜ਼ਾ ਭੁਗਤਣ ਤੇ ਡਿਆ, ਕਿਉਂਕਿ ਹੁਣ ਜੇ ਉਹ ਕੁਛ ਨਹੀਂ ਕਰਦੀ, ਉਹਦੀਆਂ ਵੀ ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ।
ਓਏ ਆਹੋ, ਇਹ ਤਾਂ ਗੱਲ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਕਰਦੇ ਆ ਵਿਚਾਰ ਇਸ ਗੱਲ ਤੇ ਵੀ।
ਤਾਂ ਮੈਂ ਬਹੁਤੀ ਗੱਲ ਆ, ਇੱਕ ਵਾਰੀ ਮੰਮੀ ਨਾਲ ਗੱਲ ਕਰ ਲੈਣਾ। ਜੇ ਕਹਿੰਦੇ ਆ ਵੀ ਜੇ ਗੱਲ ਕਰਨੀ ਇੱਕ ਵਾਰੀ, ਕੀ ਕਹਿੰਦੇ ਆ।
ਵੇਖ ਲਾ, ਉਹਨੂੰ ਪੁੱਛ ਲੈ ਕੀ ਕਹਿੰਦੀ ਆ।
ਜੇ ਮੰਨਣਗੇ ਤਾਂ ਠੀਕ ਆ, ਨਹੀਂ ਤੇ ਫਿਰ।
ਉਹ ਮੇਰੀ ਗੱਲ ਸੁਣ, ਮੰਮੀ ਨੇ ਤੇਰੀ ਨਹੀਂ ਉਹ ਮੰਨਣੀ, ਤੂੰ ਨਾ ਉਹਨੂੰ ਨਵ ਨੂੰ ਕਹਿ।
ਅੱਛਾ।
ਤੈਨੂੰ ਪਤਾ ਵੀ ਮਾਂ ਉਹਦੀ ਉਹ ਤੋਂ ਬਗੈਰ ਹਿਲਦੀ ਨਹੀਂ ਆ।
ਤਾਂ ਇਹ ਵੀ ਗੱਲ ਸਹੀ ਆ।
ਉਹਨੂੰ ਕਹਿ ਵੀ ਭੈਣ ਜੀ ਚਲੋ ਗਲਤੀ ਹੋ ਗਈ, ਅੱਗੇ ਤੋਂ ਇਹ ਕੰਮ ਨਹੀਂ ਹੁੰਦਾ।
ਉਹ ਮੈਂ ਤਾਂ ਭਾਵੇਂ ਚੰਗਾ ਕਰਨ ਜਾਵਾਂ, ਮੇਰੇ ਤਾਂ ਖਿਲਾਫ ਹੀ ਜਾਣਾ ਕੰਮ।
ਓਏ ਆਹੋ, ਤੇ ਤੂੰ ਉਹਨੂੰ ਨਵ ਨੂੰ ਕਹਿ।
ਚੱਲ ਮੈਂ ਇਦਾਂ ਕਰਦਾ, ਮੈਂ ਉਹਦੇ ਨਾਲ ਗੱਲ ਕਰਦਾ।
ਉਹਦੇ ਨਾਲ ਗੱਲ ਕਰਕੇ ਪੁੱਛ ਲਾ ਉਹਨੂੰ ਕੀ ਕਹਿੰਦੀ।
ਚਲੋ ਉਹ ਸਮਝਾਊਗੀ ਆਪੇ।
ਹਾਂ, ਤੇ ਤੇਰੀ ਨਹੀਂ ਉਹਨੇ ਮੰਨਣੀ।
ਚਲੋ ਮੈਂ ਇੱਕ ਵਾਰੀ ਗੱਲ ਕਰਦਾ ਉਹਨਾਂ ਨਾਲ।
ਉਹ ਜੇ ਝੁੱਡੂਆ ਤੂੰ ਮਾੜਾ ਮੋਟਾ ਕਦੇ ਸਟੈਂਡ ਲੈਂਦਾ ਤੇ ਉਹਦੀ ਕੀ ਜੁੱਤੀ ਇਹ ਕੰਮ ਕਰਦੀ? ਤੂੰ ਤੇ ਆਪ ਨੂੰ ਸ਼ਹਿ ਦੇਣ ਡਿਆ ਤੇ ਸਾਨੂੰ ਬਣਾਉਣ ਡਿਆ ਸ਼ਦਾਈ।
ਮੰਮੀ ਨਾ ਹਜੇ ਉੱਠੀ ਨਹੀਂ ਹੈ। ਇੱਦਾਂ ਕਰਦੀ ਆ, ਕਿਚਨ 'ਚ ਜਾਂਦੀ ਆ, ਕੁਛ ਨਾ ਬਣਾਉਂਦੀ ਆ ਸਬਜ਼ੀ ਵਗੈਰਾ ਤੇ ਫੁਲਕੇ ਲਾਉਂਦੀ ਆ। ਜੇ ਮੈਂ ਨਾ ਕੰਮ ਕਰਾਂਗੀ ਨਾ, ਸ਼ਾਇਦ ਮੰਮੀ ਦੇ ਸੁਭਾਅ 'ਚ ਫਰਕ ਪੈ ਜੇ। ਕੋਈ ਨਾ, ਕਰਦੀ ਆ ਰਸੋਈ 'ਚ ਜਾ ਕੇ ਕੁਛ। ਦੁੱਧ ਗਰਮ ਹੋ ਗਿਆ ਹੈ। ਲੈ, ਪਨੀਰ ਹੀ ਬੜਾ ਵਧੀਆ ਬਣ ਗਿਆ। ਮੈਂ ਨਾ YouTube ਤੋਂ ਵੇਖਿਆ ਸੀ ਕਿੱਦਾਂ ਬਣਦਾ। ਚੱਲ ਵਧੀਆ ਹੋ ਗਿਆ ਨਾ, ਬਣਾ ਲਿਆ। ਹੁਣ ਇਹਦੀ ਨਾ ਸਬਜ਼ੀ ਬਾਅਦ 'ਚ ਬਣਾ ਲੈਂਦੀ ਹਾਂ ਪਿਆਜ਼ ਪਾ ਕੇ, ਤੇ ਪਹਿਲੇ ਨਾ ਫੁਲਕੇ ਲਾ ਲੈਂਦੀ ਹਾਂ, ਕਿਉਂਕਿ ਮੰਮੀ ਉੱਠ ਜਾਣੇ ਤੇ ਉੱਠ ਕੇ ਰੋਟੀ ਖਾਂਦੇ ਆ।
ਫੁਲਕੇ ਬਣਾ ਲਵਾਂ। ਚੱਲ, ਮੰਮੀ ਖੁਸ਼ ਤੇ ਹੋਣਗੇ ਕਿ ਕੰਮ ਕਰਦੀ ਆ। ਜਿੱਦਾਂ ਮਰਜ਼ੀ ਆ, ਵੇਲਣੇ ਤੇ ਹਜੇ ਮੈਨੂੰ ਆਉਂਦੀ ਨਹੀਂ, ਚੱਲ ਇੱਦਾਂ ਹੀ ਬਣਾ ਦਿੰਦੀ ਆ, ਸਿੱਖ ਲਾਂਗੀ ਹੌਲੀ ਹੌਲੀ। ਇੱਦਾਂ ਬਣਾਉਣੀ ਆ ਰੋਟੀ ਬਣਾਉਣੀ ਆ। ਕੋਈ ਨਹੀਂ, ਮੰਮੀ ਖੁਸ਼ ਹੋ ਜਾਣਗੇ ਨਾ, ਸ਼ਾਇਦ ਮੈਨੂੰ ਨਾ ਮਾਫ ਕਰ ਦੇਣਗੇ ਤੇ ਮੰਮੀ ਨੂੰ ਨਹੀਂ ਬੁਲਾਉਣਗੇ। ਮੰਮੀ ਨੂੰ ਤੇ ਇਹੀ ਹੁੰਦਾ ਨਾ, ਚੱਲ ਇਹ ਕੰਮ ਕਰੇ, ਕਿ ਘਰ ਦੀਆਂ ਨੂੰਹਾਂ ਕੰਮ ਕਰਦੀਆਂ ਚੰਗੀਆਂ ਲੱਗਦੀਆਂ। ਲੈ, ਫਿਰ ਵੀ ਰੋਟੀ ਠੀਕ ਹੀ ਬਣੀ ਆ। ਲੋਕੀ ਤੇ ਐਵੇਂ ਕਹਿੰਦੇ ਆ YouTube ਤੇ ਕੁਛ ਨਹੀਂ ਹੈਗਾ। ਦੇਖਾਂ ਮੈਂ ਕਿੰਨੀ ਸੋਹਣੀ ਰੋਟੀ ਬਣਾਉਣੀ ਸਿੱਖ ਲਈ ਹੈ। ਸਿੱਖਣਾ ਹੋਵੇ ਨਾ ਬੰਦੇ ਨੇ ਤੇ ਸਾਰਾ ਕੁਛ ਸਿੱਖ ਸਕਦਾ। ਚੱਲ ਕੋਈ ਨਹੀਂ, ਰੋਟੀ ਬਣਾਉਣੀ ਤੇ ਆ ਗਈ ਨਾ, ਬਾਕੀ ਨਾ ਹੌਲੀ ਹੌਲੀ ਮੈਂ ਹੋਰ ਟ੍ਰੇਨਡ ਹੋ ਜਾਣਾ ਜਦੋਂ ਰੋਜ਼ ਕਰਿਆ ਕਰਨਾ ਕੰਮ। ਤੇ ਮੰਮੀ ਖੁਸ਼ ਹੋ ਜਾਣਗੇ। ਹੁਣ ਫੁਲਕੇ ਹੀ ਐ, 15-20 ਫੁਲਕੇ ਬਣਾਉਣੇ ਹੁੰਦੇ, ਕੋਈ ਨਹੀਂ, ਬਣਾ ਲਿਆ ਕਰਨੇ ਉੱਠ ਕੇ ਰੋਜ਼ ਹੀ। ਫੁਲਕੇ ਗਏ ਆ ਲੱਥ। ਚੱਲ ਹੁਣ ਜਦੋਂ ਉੱਠਣਗੇ ਤੇ ਪਾ ਕੇ ਦੇ ਦਾਂਗੇ ਮੰਮੀ ਉਹਨਾਂ ਨੂੰ। ਹੁਣ ਨਾ ਬਾਹਰ ਦੇਖ ਲੈਣੀ ਜੇ ਕੋਈ ਕੰਮ ਆ ਤੇ ਬਾਹਰ ਕੰਮ ਕਰ ਲੈਣੀ ਕੋਈ।
ਦੀਪ ਨੂੰ ਫੋਨ ਲਾਉਣੀ ਆ, ਕਿੰਨਾ ਚਿਰ ਹੋ ਗਿਆ ਵਾ, ਕਿਤੇ ਫੋਨ ਹੀ ਨਹੀਂ ਆਇਆ ਉਹਦਾ, ਨਾ ਗੱਲ ਹੀ ਹੋਈ ਆ। ਹੈਲੋ, ਹੈਲੋ ਦੀਪ, ਸਤਿ ਸ਼੍ਰੀ ਅਕਾਲ। ਪੁੱਤ, ਕਿੰਨਾ ਚਿਰ ਹੋ ਗਿਆ ਵਾ, ਤੂੰ ਆਈ ਨੀ ਗੀ? ਮੈਨੂੰ ਤੇ ਫਿਕਰ ਜਿਹਾ ਹੋ ਗਿਆ ਹੈਗਾ ਬੜਾ। ਤੇ ਫਿਕਰ ਫਿਰ ਮਾਂ ਪਿਓ ਨੂੰ ਹੁਣ ਹੁੰਦਾ ਹੀ ਆ, ਜਿੰਨ ਚਿਰ ਫਿਰ ਮੁੜ ਕੇ ਹੁਣ ਧੀ ਪੁੱਤ ਆਣ ਕੇ ਤੇ ਮੁੜ ਕੇ ਮਿਲ ਕੇ ਨਾ ਜਾਵੇ। ਚੱਲ ਚੰਗਾ ਹੋ ਗਿਆ ਸਗੋਂ ਸਹੁਰਿਆਂ ਦੇ ਘਰ ਜਾ ਕੇ ਤੂੰ ਸਾਰਾ ਕੰਮ ਸਿੱਖ ਲਿਆ ਵਾ। ਇੱਥੇ ਤਾਂ ਤੂੰ ਕੁਛ ਕਰਦੀ ਨਹੀਂ ਰਹੀ। ਇੱਥੇ ਰਸੋਈ 'ਚ ਵੜ ਕੇ ਤੂੰ ਇੱਕ ਦਿਨ ਨਹੀਂ ਗਾ ਵੇਖਿਆ। ਘਰ ਦੇ ਕੰਮ ਵੀ ਕਰਨੇ ਚਾਹੀਦੇ ਆ ਕਿ ਸਗੋਂ ਸਿੱਖ ਲਿਆ ਤੇ ਸਗੋਂ ਵਧੀਆ ਹੋਇਆ ਵਾ। ਤੇ ਪੁੱਤ, ਮੈਂ ਤਾਂ ਠੀਕ ਨਹੀਂ ਗੀ ਕਿੰਨੇ ਦਿਨਾਂ ਦੀ, ਨਹੀਂ ਤੇ ਮੈਂ ਆ ਹੀ ਜਾਂਦੀ ਤੇਰੇ ਕੋਲ। ਤੇ ਜੇ ਤੇਰਾ ਜੀ ਕਰਦਾ ਮਿਲਣ ਨੂੰ ਤੇ ਤੂੰ ਆ ਜਾ, ਫਿਰ ਮੁੜ ਕੇ ਮੈਂ ਅਗਲੇ ਹਫ਼ਤੇ ਆਉਂਗੀ, ਫਿਰ ਮੈਂ ਠੀਕ ਹੋਊਂਗੀ ਚੰਗੀ ਤਰ੍ਹਾਂ। ਤੇ ਜੇ ਤੇਰਾ ਜੀ ਕਰਦਾ ਤਾਂ ਤੂੰ ਮਿਲ ਜਾ ਮੈਨੂੰ ਆਣ ਕੇ। ਕਿਹੜਾ ਇੰਨਾ ਕੰਮ ਜ਼ਰੂਰੀ ਆ ਜਿਹੜਾ ਮੈਨੂੰ ਏਡੀ ਛੇਤੀ ਸੱਦਣ ਡਈ ਆ? ਜੇ ਨਹੀਂ ਜ਼ਿਆਦਾ ਜ਼ਰੂਰੀ ਤੇ ਫਿਰ ਮੈਂ ਅਗਲੇ ਹਫ਼ਤੇ ਆਉਂਗੀ ਮੈਂ। ਅੱਗੇ ਤੂੰ ਸ਼ਹਿਰ ਚੋਂ ਨਹੀਂ ਨਿਕਲਦੀ ਹੁੰਦੀ, ਹੁਣ ਤੇ ਸਹੁਰੇ ਦੇ ਘਰ ਪਿੰਡ ਜਾ ਕੇ ਤੇ ਤੇਰਾ ਇੰਨਾ ਜੀ ਲੱਗ ਗਿਆ ਤੇਰਾ, ਤੂੰ ਆ ਨਹੀਂ ਸਕਦੀ ਹੁਣ। ਨਿਕਲਣ ਨੂੰ ਵੀ ਤਾਂ ਤੇਰਾ ਜੀ ਨਹੀਂ ਕਰਦਾ।
ਤੇ ਜੇ ਮੈਨੂੰ ਉਡੀਕਣਾ, ਫਿਰ ਮੈਂ ਅਗਲੇ ਹਫ਼ਤੇ ਆਊਂਗੀ। ਤੇਰੀ ਸੱਸ ਦੇ ਨਾਲ ਤਾਂ ਬਣਦੀ ਵੀ ਹੈਗੀ ਆ, ਉਹਦੇ ਨਾਲ ਤੇ ਨਹੀਂ ਕੋਈ ਗੱਲਬਾਤ ਹੋਈ ਤੇਰੀ ਵੀ ਜਿਹੜਾ ਮੈਨੂੰ ਸੱਦਣ ਡਈ ਤੂੰ? ਮੈਂ ਤਾਂ ਫਿਰ ਹੁਣ ਏਡੀ ਛੇਤੀ ਨਹੀਂ ਆ ਸਕਦੀ। ਮੈਂ ਕੁਛ ਦਿਨ ਪਾ ਕੇ ਫਿਰ ਆਊਂਗੀ। ਚੱਲ ਠੀਕ ਆ ਫਿਰ, ਆਪਣੇ ਘਰ ਦੇ ਕੰਮ ਕਰ ਲਾ। ਮੈਂ ਫਿਰ ਹੁਣ ਤੈਨੂੰ ਮੁੜ ਕੇ ਫੋਨ ਕਰਾਂਗੀ, ਠੀਕ ਆ? ਗੱਲਾਂ ਤੇ ਇਹਦੀਆਂ ਤਾਂ ਮੈਨੂੰ ਐਵੇਂ ਲੱਗਣ ਡਿਆ ਵਾ ਵੀ ਜੇ ਤਾਂ ਕੋਈ ਨਾ ਕੋਈ ਗੱਲ ਘਰ ਦੇ ਵਿੱਚ ਹੋਈ ਆ। ਉਹ ਤਾਂ ਹੁਣ ਜਾ ਕੇ ਉੱਥੇ ਵੀ ਪਤਾ ਕਰੂੰਗੀ ਚੰਗੀ ਤਰ੍ਹਾਂ, ਫੇਰ ਵੇਖੂੰਗੀ। ਇਹ ਤਾਂ ਕੀ ਪਤਾ ਲੱਗਦਾ ਵਾ।